ਆਹ ਟਰੈਕਟਰ ਤੇ ਜਾਣਾ ਆਪਾਂ। ਓਏ ਖੜ ਜਾ ਓਏ, ਉਹ ਸਾਨੂੰ ਨਹੀਂ ਲੈ ਕੇ ਜਾਣਾ। ਵਾਹਿਗੁਰੂ ਜੀ, ਸੰਗਤ ਜੀ, ਅਸੀਂ ਚੱਲੇ ਆ Fatehgarh Sahib. ਇਹ ਜੀਤਾ ਆ, ਮੀਤਾ ਤੇ ਉਹ ਫੀਤਾ, ਸਾਰੇ ਪੁਰਾਣੇ ਬੰਦੇ ਹੀ।
ਉਹ ਪੀਪਾ, ਪੀਪਾ ਗੀਪੂ ਗੀਪੂ।
ਉਹ ਪੀਪਾ ਵੀ ਹੈਗਾ ਸਾਡੇ ਨਾਲ ਇੱਕ, ਉਹ ਪੀਪਾ। ਤੇ ਗੱਲ ਇਹ ਹੈ ਕਿ ਚੱਲੇ ਆ ਆਪਾਂ ਲੰਗਰਾਂ ਦੀ ਸੇਵਾ ਵਾਸਤੇ। ਬਾਹਲੇ ਲੋਕੀ ਕਹਿ ਦਿੰਦੇ ਨੇ ਸਭਾ ਤੇ ਮੰਡੀਰ ਇਕੱਠੀ ਹੋ ਕੇ ਚਲੀ ਗਈ ਆ। ਬਾਬਾ ਜੀ, ਆਪਣੇ ਪੁੱਤਰਾਂ ਨੂੰ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨਾਲ ਜੋੜਨ ਵਾਲੇ ਮੂਰਖਾਂ ਨੂੰ ਇੱਕ ਸਲਾਹ ਹੈ ਕਿ ਸ਼ਹੀਦੀ ਤੇ ਮੌਤ ਦੇ ਵਿੱਚ ਫਰਕ ਹੁੰਦਾ। ਕੌਮ ਨੂੰ ਖੜਾ ਕਰਨ ਲਈ ਸ਼ਹਾਦਤ ਦਿੰਦਾ ਤੇ ਉਹਨੂੰ ਸ਼ਹੀਦੀ ਮੰਨਿਆ ਜਾਂਦਾ, ਤੇ ਚੜ੍ਹਦੀ ਕਲਾ ਦੇ ਵਿੱਚ ਸਾਹਿਬਜ਼ਾਦੇ ਸ਼ਹੀਦ ਹੋਏ ਸਨ। ਇਹਦੇ ਬਾਰੇ ਆਪਾਂ ਅੱਗੇ ਵੀ ਗੱਲਾਂ ਬਾਤਾਂ ਕਰਦੇ ਰਹਿਣਾ। ਜਿਹੜੇ ਕਹਿੰਦੇ ਨੇ ਕਿ ਉੱਥੇ ਲੰਗਰ ਲਾਉਂਦੇ ਨੇ, ਪਕੌੜਿਆਂ ਦੇ ਲਾਉਂਦੇ ਨੇ, ਫਲਾਨੇ ਢਮਕਾਨੇ, ਇਹਦੇ ਬਾਰੇ ਅੱਗੇ ਵੀ ਗੱਲ ਕਰਾਂਗੇ। ਤੇ ਆਪਾਂ ਚੱਲੇ ਹਾਂ ਸਾਰੇ ਇਕੱਠੇ ਹੋ ਕੇ ਲੰਗਰ ਦੀ ਸੇਵਾ ਲਈ। ਉਹ ਸੰਗਤ ਪਿੱਛੇ ਤੱਕ ਤਿਆਰ ਹੈ ਸਾਰੀ। ਪਰ ਜਿਹੜੇ ਸਾਡੇ ਸਫ਼ਰਾਂ ਦੀ ਸ਼ੁਰੂਆਤ ਹੋਈ ਹੈ ਟਾਇਰ ਪੈਂਚਰ ਤੋਂ, ਘਰੋਂ ਨਹੀਂ ਤੇ ਘਰੋਂ ਸੈੱਟ ਲਿਆਉਂਦੇ ਟਰਾਲੀ।
ਇਹ ਜਿੱਦਣ ਪਹਿਲਾਂ ਗਏ ਆ ਉਦੋਂ ਦਾ ਟਾਇਰ ਪੈਂਚਰ ਸੀ, ਅੱਜ ਚੇਤਾ ਆਇਆ ਸਾਨੂੰ।
ਹਾਂ, ਸ਼ੁਰੂਆਤ ਹੋਈ ਹੈ ਟਾਇਰ ਪੈਂਚਰ ਤੋਂ। ਬਸ ਟਾਇਰ ਪੈਂਚਰ ਲਵਾ ਕੇ ਤੇ ਵੀਡੀਓ ਦੀ ਵੀ ਸ਼ੁਰੂਆਤ ਕਰਦੇ ਹਾਂ ਤੇ ਸਫ਼ਰਾਂ ਦੀ ਵੀ। ਠੀਕ ਹੈ ਮੁੰਡਿਓ, ਓਕੇ, ਤਿਆਰ ਹੋ ਸਾਰੇ?
ਲਾਓ ਨਿੱਕਾ ਜਿਹਾ ਜੈਕਾਰਾ।
ਛੱਡ ਦੋ ਜੈਕਾਰਾ ਫਿਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕੈਮਰਾਮੈਨ ਬਦਲਦੇ ਆ, ਕੈਮਰਾਮੈਨ ਦੀ ਡਿਊਟੀ ਇਹਨੂੰ ਦੇਣਾ ਮੁੰਡੇ ਨੂੰ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ ਫਤਿਹ। ਲੰਘ ਹੀ ਜਾਣ ਦੇ ਉਸਤਾਦ।
ਨਿੱਕੀਆਂ ਨਿੱਕੀਆਂ
ਬੈਠੀਆਂ ਨਹੀਂ।
ਜੁੱਤੀਆਂ ਲਾ ਲਓ।
ਜਿੰਦਾਂ, ਵੱਡੇ ਵੱਡੇ ਸਾਕੇ।
ਨਹੀਂ, ਅਸੀਂ ਆ ਕੇ ਤੁਹਾਡੀਆਂ ਜੁੱਤੀਆਂ ਲਵਾਉਣੀਆਂ ਸੀ।
ਹਾਂ,
ਉੱਤੋਂ ਆਪਣਾ ਡਰਾਈਵਰ ਇਹਨਾਂ ਮਾੜਾ ਮਨ ਕਰੇ ਇੱਕ ਤਾਂ ਦਾਮੀ ਰੇਸ ਛੱਡ ਦੇ ਹਨਾ।
ਜੁੱਤੀਆਂ ਲਵਾ ਦੇ।
ਚੱਲ ਓ ਚੱਲ ਚੱਲ। ਟਰਾਲੀ ਦੇ ਵਿੱਚ ਸਭ ਤੋਂ ਔਖਾ ਕੰਮ ਤੇ ਪਾਲੇ ਸਫ਼ਰ ਵਾਲਾ ਹੁੰਦਾ ਹੈ ਨਾ, ਸਫ਼ਰ ਕਰਨਾ ਬੜਾ ਔਖਾ।
ਹਾਂ ਹਾਂ, ਬਹੁਤ ਖੱਡੇ ਬਹੁਤ ਨੇ ਨਾ, ਸਾਰਾ ਰੋਡ ਟੁੱਟ ਗਿਆ।
ਸਾਰਾ ਰਾਹ, ਇੱਕ ਸਾਲਾ ਰਾਹ ਟੁੱਟਿਆ, ਉੱਤੋਂ ਡਰਾਈਵਰ ਮਾੜਾ।
ਡਰਾਈਵਰ ਮਾੜਾ, ਰਾਹ ਤੇ ਠੀਕ ਹੈ, ਡਰਾਈਵਰ ਮਾੜਾ।
ਡਰਾਈਵਰ ਆਪਾਂ LP ਵਾਲਾ ਬਿਠਾ ਲਿਆ। ਚਲੋ, ਤੇ ਮੁੰਡੇ ਦਾ ਵਿਆਹ ਆਉਣ ਵਾਲਾ ਥੋੜੇ ਦਿਨਾਂ ਬਾਅਦ, ਉਹ ਵੀ ਦਿਖਾਇਆ ਕਰਨਾ ਆਪਾਂ। ਜਿੱਤੇ ਕਿਵੇਂ ਮੂੰਹ ਜਿਹਾ ਸਿੱਟਿਆ ਹੋਏ,
ਪਟਾਕਾ ਬੜਾ ਮਾਰਦਾ।
ਉਹ ਮੈਂ ਨਾ ਡਰਾਈਵਰੀ ਦੇ ਸਿਰੇ ਹੀ ਲਾਈ ਗਈ।
ਡਰਾਈਵਰ ਹੀ ਤਗੜੀ ਏ ਹੈ, ਸਿਰ ਤੇ ਨਹੀਂ ਵੱਜਦਾ ਪਿਆ ਥਾਂ।
ਹੁਣ ਜਿਹੜਾ ਟਰਾਲਾ ਚਲਾਉਂਦਾ ਉਹਦੇ ਵਾਸਤੇ ਤੇ ਰੋਡ ਹੈ ਆਂਦਾ ਹੀ ਹੈ।
ਉਹ ਬੁੜਕਦੀ ਬੜੀ ਹੈ ਟਰਾਲੀ, ਪਤਾ ਨਹੀਂ ਯਾਰ ਡਬਲ ਟਾਇਰੀ ਕਰਕੇ ਜ਼ਿਆਦਾ ਬੁੜਕਦੀ, ਹਵਾ ਜ਼ਿਆਦੀ ਹੈ ਟਾਇਰਾਂ 'ਚ।
ਜਿਹਨੇ ਟਰਾਲਾ ਚਲਾਇਆ ਉਹਨੂੰ ਇਹ ਖਿਡੌਣਾ ਲੱਗਦਾ।
ਕਿੱਥੇ ਪਹੁੰਚ ਗਏ ਆਪਾਂ? ਘੱਗੇ, ਘੱਗਾ ਟੱਪ ਗਿਆ।
ਟਾਕਾ ਪੂਰਾ ਮਾਰ ਗਿਆ।
ਸਮਾਂ ਕੀ ਹੋ ਗਿਆ? 2 ਵੱਜ ਗਏ ਨੇ। 2:45 ਵਜੇ ਅਸੀਂ ਅਜੇ ਘੱਗਾ ਟੱਪੇ ਆ ਤੇ ਕਰਨ ਜਾਣਾ ਇਹ ਲੰਗਰ ਦੀ ਸੇਵਾ, ਰਾਤ ਵਾਲੀ ਕਰਾਂਗੇ ਜਾ ਕੇ ਨਾ, ਦਿਨ ਵਾਲੀ ਤੇ ਨਿਕਲ ਜਾਣੀ ਆ। ਦੇ ਦੇ ਦੇ। ਆ ਵੀਰੇ ਹੋਰੀ ਲੈ ਕੇ ਆਏ ਨੇ ਲੰਗਰ, ਦੁੱਧ ਦਾ ਲੰਗਰ। ਉਹ ਬ੍ਰੇਕ ਮਾਰੀ ਬੜੀ ਭੈੜੀ ਇਹਨੇ। ਇੱਕ ਹੋਰ। Thank you. Fateh Waheguru.
ਜੀ ਚਲੋ ਟ੍ਰੈਫਿਕ ਖੋਲ ਕੇ ਜੀ, ਜਾਮ ਨਾ ਕਰੋ।
ਇੱਕ ਪਿੱਛੇ
ਗਰਮਾ ਗਰਮ ਦੁੱਧ ਪਰੌਂਠਾ ਜੀ, ਗਰਮਾ ਗਰਮ ਦੁੱਧ ਪਰੌਂਠਾ ਰਸ ਬਿਸਕੁਟ ਜੀ।
ਆ ਲਓ ਓਏ ਮੁੰਡੇ।
ਬਾਪੂ ਨੇ ਅਰਧ ਬੂਹੇ ਦੀ ਖੋਲੀ, ਭਗਤ ਪੋਸ਼ ਤੋਂ ਉੱਠ ਕੇ ਵੱਜੇ ਦਾਰੂ ਨਾਲ।
ਗਰਮਾ ਗਰਮ ਦੁੱਧ ਪਰੌਂਠਾ ਬਿਸਕੁਟ ਜੀ, ਗਰਮਾ ਗਰਮ ਦੁੱਧ ਪਰੌਂਠਾ ਬਿਸਕੁਟ ਜੀ।
ਹਾਂ ਓਕੇ, ਧੰਨਵਾਦ। ਤੈਨੂੰ ਕਹ ਆਰਾਮ ਨਾਲ ਚੱਲ, ਫੋਨ ਨਹੀਂ ਚੁੱਕਣ ਡਿਆ, ਮਾੜਾ ਡਰਾਈਵਰ ਦੇਖ ਲੈ
ਮੈਂ ਕਿਵੇਂ ਭੈਣ ਚੋ ਡੁੱਲ ਜਾਈ।
ਯਾਰ, ਇੰਨੀ ਭਜਾਣ ਡਿਆ। ਹਾਂ ਓਏ, ਇਹਨੂੰ ਪੁੱਛ, ਇੰਨੀ ਭਜਾਈ ਪਿੱਛੇ ਡੰਗਰ ਲੱਦੇ ਨੇ, ਵੱਖੀਆਂ ਵੱਖੀਆਂ ਚੜਾਤੀਆਂ ਨੇ ਯਾਰ ਇਹਨੇ ਤੇ। ਉਹ ਪਿੱਛੇ ਡੰਗਰ ਲੱਦੇ ਨੇ,
ਪਿੱਛੇ ਭੈਣ ਚੋ ਖਦੇ ਲੱਦੇ ਨੇ ਓਏ। ਯਾਰ ਮੈਂ ਤਾਂ ਫੱਟੇ ਮਾਰੇ ਨਹੀਂ।
ਹਰਾਮ ਜਿਆਦਾ ਸਿਰ ਉੱਤੇ ਵੱਜਣ ਡਿਆ, ਸਿਰ ਛੱਤ ਨਾਲ, ਛੱਤ ਨਾਲ ਸਿਰ ਵੱਜਣ ਡਿਆ।
ਹਾਂ, ਯਾਰ ਮੈਂ ਧਰਨ ਪੈ ਗਈ ਸੀ। ਇੱਧਰ ਭੱਜਦਾ ਤੂੰ।
ਜਦੋਂ ਮੈਂ ਚਲਾਉਂਦਾ ਨਾ ਉਦੋਂ ਇਹ ਆਂਦਾ ਸੀ ਮੈਂ ਫੋਨ ਕਰ ਕਰ
ਉਹਦੀ ਵੱਖੀ ਚੜ ਗਈ ਏ।
ਓਏ ਇੱਕ ਇਹਨੂੰ ਫੋਨ ਦਾ ਬਹੁਤ ਚਸਕਾ ਹੈ।
ਜਦੋਂ ਸ਼ੁਰੂ ਕੀਤੀ ਉਦੋਂ ਮੈਨੂੰ ਲੱਗਦਾ ਸੀ ਉਤਰ ਹੀ ਗਏ ਆ। ਦੇਖੀ ਚਾਹ ਸਾਰੀ ਪਿੱਛੇ ਚਾਹ ਡੋਲਤੀ ਇਹਨਾਂ ਨੇ।
ਕੀ ਹੋ ਗਿਆ ਤੁਹਾਨੂੰ ਸਾਰਿਆਂ ਨੂੰ?
ਉਹ ਇਹਨੇ ਚਾਹ ਡੋਲਤੀ ਪਿੱਛੇ, ਆ ਦੇਖਾ ਸਾਰੀ ਟਰਾਲੀ ਗੰਦੀ ਕਰਤੀ। ਚਾਹ ਫੜ ਲਈ ਇਹਨੇ, ਟਰੈਕਲੀ ਭਜਾ ਲਈ ਏ। ਯਾਰ ਮਾੜਾ ਡਰਾਈਵਰ, ਮਾੜਾ ਡਰਾਈਵਰ ਏ।
ਗਲ ਚ ਪਾਉਣ ਨੂੰ ਢਾਡੀ ਐ ਭੈਣ।
ਆ ਦੇ ਓਏ।
ਇਸ ਲੰਗਰ 'ਤੇ ਰੁਕੇ ਨੇ ਪ੍ਰਸ਼ਾਦਾ ਛਕਣ ਲਈ ਸੰਗਤਾਂ। ਕੀ ਹੋਇਆ ਸੀ ਜੀਤੇ? ਸਲੈਂਸਰ ਕਿੱਡਾ ਹੈ ਜੀਤੇ? ਸਲੈਂਸਰ ਕਿੱਡਾ ਓਏ? ਐਡਾ ਸਲੈਂਸਰ ਹੈ, ਸਲੈਂਸਰ ਕਰਕੇ ਜ਼ਿਆਦਾ ਭੱਜਦਾ ਨਾ।
ਵੈਸੇ ਚੰਗੀ ਗੱਲ ਨਹੀਂ ਹੈ, ਆਪਾਂ ਇਤਿਹਾਸਕ ਜਗ੍ਹਾ ਤੇ ਜਾਂਦੇ ਆ, ਰੇਸਾਂ ਨਹੀਂ ਲਾਉਂਦੇ ਹੈ।
<laughs> ਹਾਂ, ਰੇਸ ਲਾਣੀ ਮਾੜੀ ਗੱਲ ਏ।
ਬਹੁਤ ਮਾੜੀ ਗੱਲ ਏ, ਟੈਕਸ ਦਾ ਵੀ ਬਾਹਲਾ ਬਾਅਦ ਚੰਗਾ ਨਹੀਂ।
ਆਉਂਦਾ ਰਾਤ ਪਿਆ
ਉਹ ਪਾੜਦਾ ਹੀ ਜਾਂਦਾ ਗੁੱਜਾ ਕੋਲੋਂ ਲੰਘਿਆ, ਧਰਤੀ ਹੱਲਦੀ।
ਆ ਮੁੰਡੇ ਨੇ ਜਿਹੜੇ ਆ, ਜਿਹੜਾ ਪਿੱਛੋਂ ਸਾਡੇ ਕੋਲੋਂ ਸਲੈਂਸਰ ਵਾਲਾ ਲੰਘਿਆ ਨੇ ਤੇ ਇਹਨੇ ਬੁਰੀ ਕੀਤੀ ਆ। ਆ ਨਾਲ ਸਾਡੇ ਵਾਲੇ ਨੂੰ ਜਾਂਦਾ ਜਾਂਦਾ ਚੋਕ ਲਾ ਗਿਆ, ਅੱਧੀ ਇਹਦੀ ਵੀ ਨੀ ਹੁਣ ਪੁੰਜੇ ਲੱਗਣੀ।
ਆ ਦੁੱਖ ਨਿਵਾਰਨ ਵਾਲਾ ਮੋੜ ਤੱਕ ਟਰੈਕਟਰਾਂ ਨੇ ਜਾਮ ਲਵਾਤਾ। ਸਾਰੀ ਦੁਨੀਆ ਮੈਨੂੰ ਐਂ ਲੱਗਦਾ Fatehgarh Sahib ਦੀ ਧਰਤੀ ਤੇ ਨਿਕਲਿਆ ਹੀ ਹੈ। ਆਹ ਦੇਖੋ, ਇਹ ਆ ਪੰਜਾਬ ਦੀ ਨੌਜਵਾਨੀ, ਚੜ੍ਹਦੀ ਕਲਾ ਵਾਲੀ ਨੌਜਵਾਨੀ, ਜਿਨ੍ਹਾਂ ਨੇ ਜਾ ਕੇ ਲੰਗਰ ਲਾਉਣੇ ਆ। ਓਏ ਉਹ ਗੋਲੀ ਆ ਗਈ ਓਏ। ਤੁਸੀਂ ਕਿੱਧਰ ਵੜ ਗਏ ਹੋ ਵਿੱਚ ਆ ਕੇ? ਮਸਾਂ ਦੇ ਭਾਵੇਂ ਗੱਡੀ 'ਚ ਅੱਜ ਆਪਣੀ ਟਰਾਲੀ 'ਚ ਥਾਂ ਪੂਰੀ ਸੀ, ਇਹ ਦੋ ਬੰਦੇ ਗਲਤ ਵੜ ਗਏ ਨੇ ਵਿੱਚ। ਅਸੀਂ ਸਰਹੰਦ ਰੋਡ ਦੇ ਉੱਤੇ ਖੜੇ ਆ। ਸਰਹੰਦ ਇੱਥੋਂ 20 ਕਿਲੋਮੀਟਰ ਦੂਰ ਹੋਣਾ ਨਾ ਲਗਭਗ। ਬਾਬਾ ਐਂ ਲੱਗਦਾ ਜਿਵੇਂ ਸਾਰੀ ਕੌਮ ਦੇ ਨੌਜਵਾਨ ਅੱਜ ਸੜਕਾਂ ਤੇ ਆ ਗਏ ਹੋਣ। ਇੰਨਾ ਉਤਸ਼ਾਹ ਹੈ ਸ਼ਹੀਦੀ ਜੋੜ ਮੇਲੇ ਦਾ, ਇਸ ਸਭਾ ਦਾ, ਲੋਕਾਂ ਨੂੰ ਲੰਗਰਾਂ ਦਾ ਇੰਨਾ ਚਾਅ ਹੈ। ਟਰੈਕਟਰਾਂ ਦੀ ਗਿਣਤੀ ਨਹੀਂ ਹੋ ਰਹੀ, ਗਿਣਤੀ ਮਿਣਤੀ ਤੋਂ ਬਾਹਰ ਟਰੈਕਟਰ ਜਾਈ ਜਾਂਦੇ ਨੇ। ਇੰਨਾ ਜ਼ਿਆਦਾ ਚਾਅ, ਇੰਨਾ ਉਤਸ਼ਾਹ। ਇਹ ਕੌਮ ਦੇ ਚੜ੍ਹਦੀ ਕਲਾ ਦੇ ਸੰਕੇਤ ਨੇ ਕਿ ਕੌਮ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਆ। ਨੌਜਵਾਨੀ ਨੇ ਅੱਜ ਵੀ ਆਪਣੇ ਇਤਿਹਾਸ ਨੂੰ ਸਾਂਭਿਆ ਹੋਇਆ। ਬਾਈ ਬੜਾ ਲੰਬਾ ਜਾਮ ਲੱਗਿਆ ਯਾਰ, ਬਹੁਤ ਦੂਰ ਤੱਕ ਜਾਮ ਲੱਗਿਆ ਹੋਇਆ। ਸਰਹੰਦ ਵਾਲੇ ਉਹ ਸਾਹਮਣੇ ਹਾਈਵੇ ਦਿਸਦਾ ਸਰਹੰਦ ਵਾਲਾ, ਉੱਥੋਂ ਲੈ ਕੇ ਪਿਛਲੇ 10 ਕਿਲੋਮੀਟਰ ਦਾ ਇੰਨਾ ਲੰਬਾ ਜਾਮ ਹੈ। ਪੰਜਾਬ ਦੀ ਸਾਰੀ ਜਵਾਨੀ ਸੜਕਾਂ ਦੇ ਉੱਤਰ ਹੀ ਲੱਗਦਾ, ਜਿੱਥੋਂ ਤੱਕ ਦੂਰ ਤੱਕ ਦਿਖਦੇ ਟਰੈਕਟਰ ਹੀ ਟਰੈਕਟਰ ਨੇ। ਪਿੱਛੇ 10 ਕਿਲੋਮੀਟਰ ਦਾ ਲੰਬਾ ਜਾਮ ਹੈ ਤੇ ਚਾਰ ਲਾਈਨਾਂ ਜਿਹੜੀਆਂ ਇਕੱਠੀਆਂ ਚੱਲੀ ਜਾਂਦੀਆਂ। ਇੱਕ ਇਹ ਵਾਲੀ ਇੱਕ ਇਹ ਸਾਹਮਣੇ ਵਾਲੀ ਲਾਈਨ, ਦੂਜੀ, ਤੀਜੀ ਤੇ ਚੌਥੀ, ਉਸ ਤੋਂ ਬਾਅਦ ਪੰਜਵੀਂ। ਪੰਜ ਲਾਈਨਾਂ ਦੇ ਵਿੱਚ ਜਿਹੜਾ ਜਾਮ ਹੈ ਲਗਾਤਾਰ ਲੱਗਿਆ ਹੋਇਆ। ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਜਿਹੜੀ ਸਿੱਖ ਸੰਗਤ ਇੱਥੇ ਪਹੁੰਚੀ ਆ। ਜਾਮ ਇੰਨਾ ਜ਼ਿਆਦਾ ਲੱਗਿਆ ਕਿ ਅਸੀਂ ਨਿਕਲ ਕੇ ਚੱਲ ਪਏ ਹਾਂ ਬਾਹਰ। ਮੈਂ ਕਿਹਾ ਦੇਖ ਕੇ ਤਾਂ ਆਈਏ ਯਾਰ ਹੈ ਕਿੰਨਾ ਕੁ। ਇੱਥੋਂ ਲਗਭਗ 1 ਕਿਲੋਮੀਟਰ ਟਰਾਲੀ ਪਿੱਛੇ ਰਹਿ ਗਈ, ਐਡਾ ਲੰਬਾ ਜਾਮ ਲੱਗਿਆ ਹੋਇਆ। ਇਸ ਟਾਈਮ ਨੈਸ਼ਨਲ ਹਾਈਵੇ ਦੇ ਨੀਚੇ ਖੜ੍ਹੇ ਹਾਂ, ਜਿਹੜਾ ਇੱਕ ਸਾਈਡ ਸਾਹਮਣੇ Fatehgarh Sahib ਵਾਲਾ ਜਾਣ ਵਾਲਾ ਰਸਤਾ ਤੇ ਇੱਧਰ ਸਾਹਮਣੇ ਤੋਂ ਪਟਿਆਲੇ ਤੋਂ ਆਉਣ ਵਾਲਾ ਰਸਤਾ। ਜਾਮ ਐਡਾ ਵੱਡਾ ਲੱਗ ਗਿਆ ਕਿ ਪੁਲਿਸ ਤੋਂ ਸਾਂਭਿਆ ਨਹੀਂ ਜਾ ਰਿਹਾ। ਪੁਲਿਸ ਇੱਕ ਸਾਈਡ ਤੇ ਖੜ੍ਹ ਗਈ ਹੈ ਤੇ ਬੈਰੀਕੇਡ ਅੱਗੇ ਲਾ ਦਿੱਤੇ ਆ।
ਬੈਰੀਕੇਡ ਲੱਗਣ ਤੋਂ ਬਾਅਦ ਕਹਿੰਦੇ ਪਿੱਛੇ 10 ਕਿਲੋਮੀਟਰ ਲੰਬਾ ਜਖਵਾਲੀ ਤੱਕ ਜਾਮ ਲੱਗ ਗਿਆ, ਪਰ ਹੁਣ ਇੱਥੇ ਹੱਥ ਖੜੇ ਹੋ ਗਿਆ ਪ੍ਰਸ਼ਾਸਨ ਦੇ ਵੀ। ਮੈਨੂੰ ਲੱਗਦਾ ਨਹੀਂ ਇਹ ਜਾਮ ਸਾਰੀ ਰਾਤ ਖੁੱਲੇਗਾ। ਪਿੱਛੇ ਦੂਰ ਦੂਰ ਤੱਕ 10 ਕਿਲੋਮੀਟਰ ਦਾ ਲੰਬਾ ਜਾਮ ਆ। ਬਾਈ ਅੱਜ ਵਾਲੇ ਠਾਠਾਂ ਮਾਰਦੇ ਇਕੱਠ ਨੇ ਸਾਰੇ ਰਿਕਾਰਡ ਹੀ ਤੋੜਤੇ ਬਈ। ਜਖਵਾਲੀ ਤੋਂ ਲੱਗੇ ਸੀ 5:30 ਵਜੇ ਜਾਮ 'ਚ ਤੇ ਅਸੀਂ ਆਪ ਸਰਹੰਦ ਪੁਲ ਦੇ ਉੱਪਰ ਪਹੁੰਚੇ ਹਾਂ। ਟਰਾਲੀ ਸਾਡੀ ਪਿੱਛੇ ਰਹਿ ਗਈ, ਤੁਰ ਕੇ ਪਹੁੰਚੇ ਹਾਂ ਹੌਲੀ ਹੌਲੀ, ਤੇ ਇੱਥੋਂ ਤੱਕ ਵੀ ਟਰਾਲੀ ਇੰਚ ਨਹੀਂ ਹਿੱਲੀ, ਜਾਮ ਹੀ ਜਾਮ ਹੈ ਸਰਹੰਦ ਤੱਕ। ਇਹ ਸਰਹੰਦ ਵਾਲੇ ਰਾਹ ਦੇ ਵਿੱਚ ਦੀ ਆਏ ਹਾਂ ਅਸੀਂ। ਫਤਿਹਗੜ੍ਹ ਵਾਲੇ ਦੇ ਉੱਤੇ ਤਾਂ 5 ਲਾਈਨਾਂ ਲੱਗੀਆਂ ਤੇ ਬਹੁਤ ਵੱਡਾ ਜਾਮ ਹੈ। ਪ੍ਰਸ਼ਾਸਨ ਵੱਲੋਂ ਬਈ ਕੋਈ ਪੁਖਤਾ ਇਦਾਂ ਦੇ ਇੰਤਜ਼ਾਮ ਕੀਤੇ ਨਹੀਂ ਗਏ, ਸਿਰਫ ਆ ਫੋਟੋਆਂ ਹੀ ਨੇ। ਪ੍ਰਸ਼ਾਸਨ ਤਾਂ ਸਿਰਫ ਪੋਸਟਰਾਂ ਤੱਕ ਹੀ ਸੀਮਿਤ ਰਹਿ ਗਿਆ। Fatehgarh Sahib ਇਸ ਵਾਰੀ ਪ੍ਰਸ਼ਾਸਨ ਵੱਲੋਂ ਥਾਂ ਥਾਂ ਤੇ ਬੈਰੀਕੇਡ ਕੀਤੇ ਗਏ ਨੇ। ਇਸ ਪਾਸੇ ਤੋਂ ਜਿਹੜੀ ਪਿੱਛੇ ਪਟਿਆਲੇ ਤੋਂ ਸੰਗਤ ਆਈ ਆ, ਪਹਿਲਾਂ ਉਹਨਾਂ ਨੂੰ ਜਿਹੜਾ ਸਿੱਧਾ Fatehgarh Sahib ਰਸਤਾ ਜਾਂਦਾ ਉਧਰੋਂ ਰੋਕਿਆ ਗਿਆ, ਕਹਿੰਦੇ ਸਰਹੰਦ ਵੱਲ ਦੀ ਜਾਓ। ਜਦ ਸਾਰੀ ਸੰਗਤ ਸਰਹੰਦ ਵੱਲ ਆਈ ਹੈ ਤਾਂ ਇਹ ਸਰਹੰਦ ਵਾਲੇ ਰਸਤੇ ਤੋਂ ਵੀ ਰੋਕਿਆ ਗਿਆ, ਅੱਗੇ ਨਹੀਂ ਜਾਣ ਦੇਈ ਜਾਂਦੇ। ਇੱਥੇ ਫਿਰ ਪ੍ਰਸ਼ਾਸਨ ਨੇ ਰੋਕਿਆ। ਬਹੁਤ ਹੀ ਨਿਕੰਮੀ ਕਾਰਜਕਾਰੀ ਹੈ ਇਸ ਵਾਰੀ ਸਰਕਾਰ ਦੀ ਤੇ ਪ੍ਰਸ਼ਾਸਨ ਦੀ। ਇੰਨੀ ਖੱਜਲ ਖੁਆਰੀ ਪਹਿਲਾਂ ਕਦੇ ਨਹੀਂ ਹੋਈ। ਤੇ ਜੇ ਅੱਜ ਪਹਿਲੇ ਦਿਨ ਇਹ ਹਾਲਾਤ ਨੇ ਤਾਂ ਅਗਲੇ 2-3 ਦਿਨਾਂ ਦੇ ਵਿੱਚ ਪ੍ਰਸ਼ਾਸਨ ਤੋਂ ਸਾਂਭਣ ਵਾਲੇ ਹਾਲਾਤ ਮੈਨੂੰ ਲੱਗਦਾ ਨਹੀਂ ਹੋਣਗੇ। ਆਹ ਮੁੰਡਿਆਂ ਵੱਲੋਂ ਦੂਜਾ ਬੈਰੀਕੇਡ ਵੀ ਤੋੜਿਆ ਗਿਆ, ਪੁਲਿਸ ਤੰਗ ਕਰੀ ਜਾਂਦੀ ਸੀ। ਆਹ ਮੁੰਡਿਆਂ ਨੇ ਦੂਜਾ ਬੈਰੀਕੇਡ ਤੋੜ ਕੇ ਵੀ ਆਪਣੇ ਟਰੈਕਟਰ ਕੱਢੇ ਆ। ਪ੍ਰਸ਼ਾਸਨ ਵਾਰ-ਵਾਰ ਤੰਗ ਕਰਦਾ, ਪਰ ਦੂਜਾ ਬੈਰੀਕੇਡ ਵੀ ਇੱਥੇ ਟੁੱਟਿਆ। ਪ੍ਰਸ਼ਾਸਨ ਵੱਲੋਂ ਜਾਣ ਬੁੱਝ ਕੇ ਤੰਗ ਕਰਨ ਦੀਆਂ ਕੋਸ਼ਿਸ਼ਾਂ, ਕੋਝੀਆਂ ਚਾਲਾਂ ਚੱਲੀਆਂ ਗਈਆਂ, ਪਰ ਬੈਰੀਕੇਡ ਟੁੱਟਣ ਤੋਂ ਬਾਅਦ ਪ੍ਰਸ਼ਾਸਨ ਨੇ ਫਿਰ ਦੁਬਾਰਾ ਰੋਕਣ ਦੀ ਕੋਸ਼ਿਸ਼ ਕੀਤੀ ਆ। ਆ ਕੇ ਪ੍ਰਸ਼ਾਸਨ ਨੇ ਫਿਰ ਰੋਕਿਆ, ਪਰ ਇੱਥੇ ਹੱਥ ਖੜੇ ਕਰ ਗਿਆ ਕਿ ਸਾਡੇ ਵੱਸ ਤੋਂ ਬਾਹਰ ਹੈ, ਉਹ ਨਿਕਲ ਗਏ। ਡਿੱਗਦੇ ਢਹਿੰਦੇ, ਪੁਲਿਸ ਨਾਲ ਲੜਦੇ, ਬੈਰੀਕੇਡ ਤੋੜਦੇ ਫਾਈਨਲੀ ਅਸੀਂ ਰੀਚ ਐਟ ਉਸ ਜਗ੍ਹਾ ਤੇ ਜਿੱਥੇ ਲੰਗਰ ਲੱਗਿਆ ਹੋਇਆ ਹੈ ਨਾ, ਉਸ ਜਗ੍ਹਾ ਤੇ ਪਹੁੰਚ ਗਏ ਹਾਂ। ਇਸ ਲੰਗਰ ਦੇ ਵਿੱਚ ਪਹੁੰਚਣਾ ਸੀ। ਕਹਿੰਦੇ ਕੁਝ ਡਰਾਈਵਰ ਤਾਂ ਭੰਡੇ ਹੋਏ ਹੁੰਦੇ ਨੇ ਤੇ ਕੁਝ ਡਰਾਈਵਰ ਚੰਡੇ ਹੋਏ ਹੁੰਦੇ ਨੇ। ਇਹ ਮੁੰਡੇ ਨੇ ਕੋਈ ਰੋਂਗ ਸਾਈਡ ਨਹੀਂ ਛੱਡੀ, ਕੋਈ ਰਾਈਟ ਸਾਈਡ ਨਹੀਂ ਛੱਡੀ, ਜਿੱਥੋਂ ਜਗ੍ਹਾ ਮਿਲੀ ਭੰਨ ਤੋੜ ਕੇ ਬੈਰੀਕੇਡ ਸਾਨੂੰ ਇੱਥੇ ਲੈ ਆਇਆ। ਨਹੀਂ ਤਾਂ ਅੱਜ ਆਪਾਂ ਘੱਟੋ ਘੱਟ 12-1 ਵਜੇ ਆਉਂਦੇ, ਹੁਣ 9:15 ਦਾ ਟਾਈਮ ਹੈ।
ਫਿਰ ਤੁਹਾਨੂੰ ਮੈਂ ਟਾਈਮ ਤੇ ਪਹੁੰਚਾਉਣਾ ਵੀ ਸੀ। ਹਾਂ, 12 1 ਵਜੇ
ਚੰਡੇ ਹੋਏ ਤੇ ਭੰਡੇ ਹੋਏ ਡਰਾਈਵਰ 'ਚ ਇੰਨਾ ਕੁ ਫਰਕ ਹੈ ਬਸ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਰਾਤ ਦੇ 10:30 ਵਜੇ ਆ ਬਾਈ, ਸੜਕਾਂ ਦੇ ਉੱਤੇ ਲੋਕ ਹਜੇ ਵੀ ਨੇ। ਕਾਰਨ ਇਹ ਹੈ ਕਿ ਪ੍ਰਸ਼ਾਸਨ ਨੇ ਅੱਜ ਤੰਗ ਕੀਤਾ, ਲੇਟ ਤੱਕ ਜਿਹੜੇ ਲੋਕ ਨੇ ਸੜਕਾਂ ਦੇ ਉੱਤੋਂ ਲੇਟ ਲੰਘਣ ਦਿੱਤੇ। ਸਿਰਫ ਕਾਰਨ ਇਹ ਹੈ ਕਿ VIP ਲੋਕਾਂ ਨੂੰ ਇਹਨਾਂ ਨੇ ਕੱਢਣਾ ਸੀ, ਇਸ ਕਰਕੇ ਆਮ ਲੋਕਾਂ ਨੂੰ ਇਹਨਾਂ ਨੇ ਤੰਗ ਕੀਤਾ। ਸਾਡੇ ਵਾਲੇ ਹੁਣ ਪਹੁੰਚੇ ਨੇ ਤੇ ਸੇਵਾ ਸ਼ੁਰੂ ਕਰਤੀ ਹੈ ਇਹਨਾਂ ਨੇ।
ਤੋਰ ਤੋਰ ਬਈ, ਤੋਰ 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 ਤੋਰ।
ਹੁਣ ਅੱਜ ਦੀ ਵੀਡੀਓ ਇੱਥੇ ਲੰਗਰ ਛਕ ਕੇ ਖਤਮ ਕਰਾਂਗੇ ਤੇ ਕੱਲ ਤੁਹਾਨੂੰ ਪੂਰੇ Fatehgarh Sahib ਦਾ ਮਾਹੌਲ ਦਿਖਾਵਾਂਗੇ ਕਿ ਇੱਥੇ ਮਾਹੌਲ ਚੱਲ ਕੀ ਰਿਹਾ। ਵੀਡੀਓ ਨਾਲ ਬਣੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਬਈ ਇੱਥੋਂ ਦੇ ਨਾ ਇਸ ਵਾਰੀ ਪ੍ਰਸ਼ਾਸਨ ਥੋੜਾ ਹਿੱਲਿਆ ਲੱਗਦਾ, ਸਿਸਟਮ ਥੋੜਾ ਖਰਾਬ ਲੱਗਦਾ ਕਿ ਸੰਗਤ ਨੂੰ ਤੰਗ ਕੀਤਾ ਗਿਆ। ਪਿੱਛੇ ਵੀ ਅਸੀਂ ਦੋ ਤਿੰਨ ਜਗ੍ਹਾ ਤੇ ਬੈਰੀਕੇਡ ਤੋੜ ਕੇ ਇੱਥੋਂ ਤੱਕ ਪਹੁੰਚੇ ਹਾਂ, ਕਿਉਂਕਿ ਜਾਣ ਬੁੱਝ ਕੇ ਪ੍ਰਸ਼ਾਸਨ ਤੰਗ ਕਰਦਾ। ਪਹਿਲਾਂ ਤਾਂ ਬਈ ਉਹਨਾਂ ਨੇ ਇੱਕ ਗੱਲ ਕਹਿ ਦਿੱਤੀ ਕਿ ਤੁਸੀਂ ਸਿੱਧਾ ਜਿਹੜਾ ਪਟਿਆਲੇ ਤੋਂ Fatehgarh Sahib ਨੂੰ ਰਸਤਾ ਆਉਂਦਾ ਉਸ ਤੇ ਨਹੀਂ ਜਾਣਾ। ਉਸ ਤੇ ਸੰਗਤ ਨੂੰ ਮੋੜਤਾ ਸਰਹੰਦ ਵਾਲੀ ਸਾਈਡ ਤੋਂ, ਤੇ ਸਰਹੰਦ ਵਾਲੀ ਸਾਈਡ ਤੇ ਤਿੰਨ ਜਗ੍ਹਾ ਤੇ ਬੈਰੀਕੇਡ ਕਰਤੀ, ਜਾਣ ਬੁੱਝ ਕੇ ਉੱਥੇ ਵੀ ਸੰਗਤ ਨੂੰ ਤੰਗ ਕੀਤਾ। ਹੋ ਸਕਦਾ ਉਹਨਾਂ ਦੀ ਕੋਈ ਮਜਬੂਰੀ ਹੋਵੇ, ਪਰ ਮੈਨੂੰ ਐਂ ਲੱਗਿਆ ਕਿ ਸੰਗਤ ਨੂੰ ਤੰਗ ਕੀਤਾ। ਅੱਗੇ ਰਸਤਾ ਖਾਲੀ ਸੀ, ਜਦੋਂ ਬੈਰੀਕੇਡ ਤੋੜੇ ਤਾਂ ਅਸੀਂ 10 ਮਿੰਟ ਦੇ ਵਿੱਚ ਆਪਣੇ ਸਟੇਸ਼ਨ ਤੇ ਪਹੁੰਚ ਗਏ ਜਿੱਥੇ ਪਹੁੰਚਣਾ ਸੀ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।